ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਮੈਂ ਬਹੁਤ ਟਾਈਮ ਮਗਰੋਂ YouTube 'ਤੇ ਵੀਡੀਓ ਪਾ ਰਹੀ ਹਾਂ। ਕੋਈ ਲਗਭਗ ਦੋ ਤਿੰਨ ਮਹੀਨੇ ਹੋ ਗਏ ਹੋਣੇ, ਕਿ ਪਿਛਲੇ ਥੋੜ੍ਹੇ ਜਿਹੇ ਬਿਜ਼ੀ ਸੀਗਾ। ਅਤੇ ਸ਼ੋਰਟਸ ਤਾਂ ਮੇਰੇ ਆਉਂਦੀਆਂ ਹੁੰਦੀਆਂ ਨੇ, ਬਟ ਵੀਡੀਓ ਬਹੁਤ ਟਾਈਮ ਮਗਰੋਂ ਪਾਉਣ ਲੱਗੀ ਹਾਂ। ਅਤੇ ਅੱਜ ਅਸੀਂ ਪਾਉਣ ਲੱਗੇ ਹਾਂ ਸਰਦੀਆਂ ਦੀਆਂ ਸਬਜ਼ੀਆਂ। ਅਤੇ ਤੁਹਾਨੂੰ ਪਤਾ ਹੀ ਹੈ ਕਿ ਮੈਂ ਬਾੜੀ ਦੇ ਨਾਲ ਸੰਬੰਧਿਤ ਜ਼ਿਆਦਾ ਪਾਉਂਦੀ ਹੁੰਦੀ ਵੀਡੀਓਜ਼। ਅਤੇ ਸਰਦੀਆਂ ਦੀ ਸਬਜ਼ੀ ਲਗਾ ਰਹੇ ਹਾਂ ਅਸੀਂ ਅੱਜ। ਅੱਧਾ ਕੁ ਚੀਜ਼ਾਂ ਅਸੀਂ ਲਗਾ ਚੁੱਕੇ ਪਹਿਲਾਂ, ਅਤੇ ਮਤਲਬ ਸਬਜ਼ੀਆਂ ਅਤੇ ਅੱਧੀਆਂ ਅੱਜ ਲਗਾ ਰਹੇ ਸੀਗੇ। ਅਤੇ ਹੁਣ ਅਸੀਂ ਸ਼ੁਰੂਆਤ ਕੀਤੀ ਪਹਿਲਾਂ ਥੋੜ੍ਹੇ ਜਿਹੇ ਗੋਭੀ ਦੇ ਬੂਟੇ ਸਾਡੇ ਲਗਾਏ ਹੋਏ ਸੀਗੇ ਅਤੇ ਬਾਕੀ ਅਸੀਂ ਲੈ ਕੇ ਆਏ ਸੀਗੇ। ਅਸੀਂ ਕੱਲ੍ਹ ਮਲੇਰਕੋਟਲੇ ਗਏ ਸੀਗੇ, ਮਲੇਰਕੋਟਲੇ ਤੋਂ ਹੀ ਅਸੀਂ ਪਨੀਰ ਲੈ ਕੇ ਆਉਂਦੇ ਹੁੰਦੇ ਹਾਂ। ਅਤੇ ਆਪਣੀ ਜਿੱਦਾਂ ਬਰੋਕਲੀ ਹੋਈ, ਆਹ ਹਰੀ ਦੂਜੀ ਗੋਭੀ ਹੋਈ, ਆਹ ਬਤਾਊਆਂ ਦੇ ਬੂਟੇ ਸਾਡੇ ਪਹਿਲਾਂ ਲਗਾਏ ਹੋਏ ਸੀ। ਇੱਕ ਬਤਾਊਂ ਦਾ ਬੂਟਾ ਅਸੀਂ ਕੱਲ੍ਹ ਲੈ ਕੇ ਆਏ ਹਾਂ ਅਤੇ ਤਿੰਨ ਟਮਾਟਰਾਂ ਦੇ ਬੂਟੇ ਲੈ ਕੇ ਆਏ ਹਾਂ। ਅਤੇ ਜ਼ਿਆਦਾਤਰ ਅਸੀਂ ਮਲੇਰਕੋਟਲੇ ਤੋਂ ਹੀ ਮਤਲਬ ਪਨੀਰ ਵਗੈਰਾ ਲੈ ਕੇ ਆਉਂਦੇ ਹੁੰਦੇ ਹਾਂ, ਉਹਨਾਂ ਦਾ ਵਧੀਆ ਨਿਕਲਦਾ ਮਤਲਬ ਆਹ ਸਬਜ਼ੀਆਂ ਵਗੈਰਾ। ਅਤੇ ਇੱਧਰ ਬਤਾਊਆਂ ਨੂੰ ਫਲ ਬਹੁਤ ਆਇਆ ਹੋਇਆ ਇਹਨਾਂ ਨੂੰ। ਇਹ ਅਸੀਂ ਲਾਏ ਸੀਗੇ ਕੋਈ ਮਹੀਨਾ ਕੁ ਪਹਿਲਾਂ, ਬਹੁਤ ਸੋਹਣੇ ਗਰੋਥ ਕਰ ਗਏ ਅਤੇ ਫਲ ਬਹੁਤ ਸੋਹਣਾ ਆਉਂਦਾ। ਇਹ ਹੈਗੀ ਬੈਂਗਣੀ, ਗੋਲ ਬੈਂਗਣੀ। ਅਤੇ ਆਹ ਦੇਖੋ, ਜਿਹੜਾ ਲੈ ਕੇ ਆਉਂਦਾ ਸੀਗਾ ਉਹਨੂੰ ਆਲਰੇਡੀ ਇੱਕ ਲੱਗਿਆ ਹੋਇਆ ਸੀਗਾ। ਅਤੇ ਮਤਲਬ ਬਹੁਤ ਸਵਾਦ, ਮਤਲਬ ਇੱਕ ਹੁਣ ਇੱਕ ਵਾਰੀ ਬਣਾ ਵੀ ਚੁੱਕੀ ਵੀਡੀਓ, ਬਹੁਤ ਟਾਈਮ ਮਗਰੋਂ ਅਪਲੋਡ ਕਰ ਰਹੀ ਹਾਂ। ਇਹ ਮੇਰੀ ਬਣਾਈ ਮੈਨੂੰ ਲੱਗ ਮਹੀਨਾ ਹੋ ਗਿਆ ਮੈਨੂੰ ਬਣਾਈ ਨੂੰ ਵੀਡੀਓ, ਬਟ ਅਪਲੋਡ ਕਰਨ ਦਾ ਟਾਈਮ ਅੱਜ ਮਿਲਿਆ। ਅਤੇ ਇੱਧਰ ਦੇਖੋ, ਸਾਡੀ ਪਾਲਕ ਬਹੁਤ ਸੋਹਣੀ ਹੋ ਚੁੱਕੀ ਹੈ। ਸਾਡੀ ਸਰ੍ਹੋਂ ਥੋੜ੍ਹੀ ਜਿਹੀ ਘੱਟ ਗਰੋਥ ਕਰੀ ਹੈ ਸਰ੍ਹੋਂ, ਪਤਾ ਨਹੀਂ ਕੀ ਕੀ ਪ੍ਰੋਬਲਮ ਪੈ ਗਈ। ਅਤੇ ਜਿਹੜੇ ਮੇਥੇ ਨੇ, ਮੇਥੇ ਸਾਡੇ ਬਹੁਤ ਸੋਹਣੇ ਹੋਏ ਨੇ, ਮੇਥੇ ਬਹੁਤ ਵਧੀਆ ਗਰੋਥ ਕਰੇ ਸਾਡੇ। ਹਾਂ, ਅਸੀਂ ਤਿੰਨ ਟਮਾਟਰਾਂ ਦੇ ਬੂਟੇ ਲੈ ਕੇ ਆਏ ਸੀਗੇ। ਅਤੇ ਇਹ ਟਮਾਟਰਾਂ ਨੂੰ ਨਾ ਬਹੁਤ ਜ਼ਿਆਦਾ ਟਮਾਟਰ ਲੱਗਦੇ ਨੇ, ਇਹ ਬੇਲ ਬਣ ਜਾਂਦੀ ਟਮਾਟਰ ਦੀ ਜਦੋਂ ਵੱਡਾ ਹੁੰਦਾ। ਅਤੇ ਇਹਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਟਮਾਟਰ ਉਤਰਦੇ, ਇਸ ਲਈ ਅਸੀਂ ਐਤਕੀ ਤਿੰਨ ਬੂਟੇ ਹੀ ਲੈ ਕੇ ਆਏ ਹਾਂ। ਅੱਗੇ ਅਸੀਂ ਪੰਜ ਛੇ ਲਾ ਦਿੰਦੇ ਸੀਗੇ। ਅਤੇ ਆਹ ਦੇਖੋ, ਇੱਧਰ ਸਾਡੇ ਗੋਭੀ ਲਗਾ ਚੁੱਕੇ ਹਾਂ, ਚਾਰ ਚਾਰ ਮਤਲਬ ਵੱਟਾਂ 'ਤੇ ਗੋਭੀ ਲਗਾਤੀ ਹੈ। ਅਤੇ ਆਹ ਦੇਖੋ, ਮੇਥਿਆਂ ਦੀ ਮੈਂ ਇੱਕ ਪੂਰੀ ਕਿਆਰੀ ਲਗਾਈ ਸੀਗੀ, ਕਿਉਂਕਿ ਮੈਨੂੰ ਮੇਥੇ ਬਹੁਤ ਪਸੰਦ ਨੇ, ਮੇਥਿਆਂ ਦੀ ਭੁਰਜੀ ਜਾਂ ਮੇਥਿਆਂ ਦੀ ਰੋਟੀ, ਹੈ ਨਾ, ਉਹ ਤਾਂ ਸਬਜ਼ੀਆਂ ਦੀ ਸਰਦੀਆਂ 'ਚ ਬਹੁਤ ਸਵਾਦ ਲੱਗਦੀਆਂ ਨੇ। ਅਤੇ ਮੈਂ ਜ਼ਿਆਦਾ ਮੇਥੇ ਦੀ ਰੋਟੀ ਜ਼ਿਆਦਾ ਪਕਾਉਂਦੀ ਹਾਂ। ਅਤੇ ਇਹਨਾਂ ਵਿੱਚ ਵੀ ਹੁਣ ਘਾਹ ਹੋਇਆ ਹੋਇਆ, ਗੁੱਡਣ ਵਾਲੇ ਨੇ। ਅਤੇ ਇੱਧਰ ਹੀ ਵੱਟਾਂ ਬਣਾਈਆਂ ਹੋਈਆਂ ਨੇ ਅਤੇ ਇੱਥੇ ਵੀ ਹੋਰ ਗੋਭੀ ਵਗੈਰਾ ਜਾਂ ਆਹ ਬਰੋਕਲੀ ਵੀ ਲਗਾਉਣੀ ਹੈ ਅਤੇ ਹੋਰ ਮੂਲੀਆਂ ਵਗੈਰਾ ਦੱਬਾਂਗੇ ਇੱਥੇ। ਅਤੇ ਮੂਲੀਆਂ ਅਸੀਂ ਇੱਕ ਦੋ ਵਾਰੀ ਅਸੀਂ ਲਗਾ ਚੁੱਕੇ, ਪਤਾ ਨਹੀਂ ਐਤਕੀ ਵੀ ਵਿੱਚ ਕੁਛ ਪ੍ਰੋਬਲਮ ਮੂਲੀਆਂ ਦੇ 'ਚ, ਮੂਲੀਆਂ ਲੱਗ ਨਹੀਂ ਰਹੀਆਂ ਹੈਗੀਆਂ। ਅਤੇ I think ਅਸੀਂ ਹੁਣ ਤੀਜੀ ਵਾਰ ਲਗਾ ਰਹੇ ਹਾਂ ਮੂਲੀਆਂ ਦੇ ਬੀਜ ਵੀ।
ਘਰ ਦੀ ਸਬਜ਼ੀ ਤੇ ਖਾਣੀ ਬਹੁਤ ਸੌਖੀ ਹੈ, ਪਰ ਕੰਮ ਕਰਨਾ ਉਨਾ ਹੀ ਔਖਾ ਲੱਗਦਾ। ਆਹ ਦੇਖੋ, ਮੇਰੀ ਗਰਮੀ ਦੀਆਂ ਹਾਲੇ ਤੱਕ ਮਿਰਚਾਂ ਪਈਆਂ ਨੇ। ਇਹ ਮੈਂ ਮਿਰਚਾਂ ਹੁਣ ਤੋੜ ਕੇ ਸੁਕਾਉਂਗੀ ਅਤੇ ਅਸੀਂ ਇੱਥੇ ਬੂਟੇ ਪੱਟ ਕੇ ਇੱਥੇ ਆਲੂ ਲਗਾਵਾਂਗੇ ਹੁਣ। ਅਤੇ ਇੱਕ ਆਹ ਮੇਰਾ ਬਤਾਊਂ ਦਾ ਬੂਟਾ। ਆਹ ਅਸੀਂ ਪਿੱਛੇ ਕੁੱਤਿਆਂ ਤੋਂ ਬਾੜ ਕਰੀ ਸੀ, ਕੁੱਤੇ ਬਹੁਤ ਕੰਮ ਖਰਾਬ ਕਰਦੇ ਸੀਗੇ ਇੱਥੇ, ਕੁੱਤੇ ਵੜ ਕੇ ਸਾਰੇ ਬੂਟੇ ਪੱਟ ਦਿੰਦੇ ਸੀਗੇ। ਲਓ ਜੀ, ਸਾਡੀ ਗੋਭੀ ਸਾਰੀ ਲੱਗ ਚੁੱਕੀ ਹੈ। ਮੈਂ ਥੋੜ੍ਹਾ ਥੋੜ੍ਹਾ ਪਾਣੀ ਦੇ ਰਹੀ ਸੀ ਕਿਉਂਕਿ ਜੇ ਨਾ ਪਾਣੀ ਤਾਂ ਮੁਰਝਾ ਜਾਂਦੇ ਇਹ। ਆਹ ਦੇਖੋ ਜੀ, ਇੱਧਰ ਸਾਡੇ ਤਿੰਨ ਕਿਆਰੀ ਲਸਣ ਦੀਆਂ ਨੇ ਅਤੇ ਲਸਣ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਗਰੋਥ ਕਰਿਆ ਐਤਕੀ ਅਤੇ ਇਹ ਵੀ ਪੁੱਟਣ ਵਾਲਾ ਪਿਆ। ਅਤੇ ਬਾਕੀ ਦੇਖਾਂਗੇ ਹੁਣ ਜਦੋਂ ਹੋ ਗਿਆ ਅਤੇ ਇਹਦੀ ਵੀਡੀਓ ਅਪਲੋਡ ਕਰੂੰਗੀ ਦੁਬਾਰਾ। ਤਿੰਨ ਕਿਆਰੀ ਲਾਈਆਂ ਸੀਗੀਆਂ ਅਸੀਂ ਵੀ ਚਲੋ ਕਈ ਵਾਰੀ ਮਹਿੰਗਾ ਹੋ ਜਾਂਦਾ ਅਤੇ ਖਰੀਦਣਾ ਦਾ ਨਹੀਂ ਮਤਲਬ ਉਹ ਹੁੰਦਾ ਹੈਗਾ, ਪਹੁੰਚ ਹੁੰਦੀ ਹੈਗੀ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਕੁਛ ਲਾਭਦਾਇਕ ਲੱਗਦੀ ਹੋਵੇ, ਵਧੀਆ ਲੱਗਦੀ ਹੋਵੇ, ਜਾਣਕਾਰੀ ਲੱਗਦੀ ਹੋਵੇ, ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਆਹ ਅਸੀਂ ਕੁੱਤਿਆਂ 'ਤੇ ਇੱਕ ਬਾੜ ਬਣਾਈ ਸੀਗੀ, ਕੁੱਤੇ ਸਾਡੇ ਬਹੁਤ ਖਰਾਬ ਕਰਦੇ ਸੀਗੇ। ਪਿੱਛੇ ਬਾੜ ਲਾਈ ਹੈ ਅਤੇ ਅਸੀਂ ਇੱਧਰ ਮੂਹਰੇ ਸੜਕ 'ਤੇ ਅਸੀਂ ਇਹ ਲਾਈ ਹੈ ਤਾਰ ਲਾ ਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਗੁਰੂ ਅੱਜ ਆਪਣੇ ਪਾਪਾ ਨਾਲ ਬੈਠਾ ਇੱਥੇ, ਨਾਲੇ ਕੰਮ ਕਰਾ ਰਿਹਾ, ਨਾਲੇ ਖੇਡਾਂ ਖੇਡੀਆਂ ਕਰ ਰਿਹਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਬਾਏ।